ਮੈਨੂੰ ਦਿਸ ਰਿਹਾ ਵੀ ਮੇਰਾ ਹੱਥ ਮੇਰੇ ਸਾਹਮਣੇ ਪਿਆ, ਮੇਰੀ ਬਾਹਾਂ ਉਂਗਲਾਂ ਕੰਬਣ ਦਈਆਂ, ਵਿੱਚੋਂ ਨਾੜਾਂ ਨਿਕਲ ਗਈਆਂ। ਸਰ ਪੁੱਛੋ ਹੀ ਨਾ, ਪੈਰਾਂ ਤੇ ਨਹੀਂ ਖੜਾ ਹੋ ਸਕਦਾ ਮੈਂ।
ਅਬੋਹਰ ਕਾਂਡ ਵਿੱਚ ਜਿੰਦਾ ਬਚਿਆ ਗੁਰਜੰਟ ਸਿੰਘ ਜਦੋਂ ਵੀ 11 ਦਸੰਬਰ ਦੀ ਸਵੇਰ ਬਾਰੇ ਸੋਚਦਾ ਹੈ ਤਾਂ ਕੰਬ ਜਾਂਦਾ ਹੈ। ਘਟਨਾ ਤੋਂ ਬਾਅਦ ਪਹਿਲੀ ਵਾਰ ਕੈਮਰੇ ਤੇ ਆਏ ਗੁਰਜੰਟ ਸਿੰਘ ਨੇ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਦੇ ਫਾਰਮ ਹਾਊਸ ਵਿੱਚ ਜੋ ਕੁਝ ਵਾਪਰਿਆ, ABP Sanjha ਨੂੰ ਹੱਡ ਬੀਤੀ ਸੁਣਾਈ। ਗੁਰਜੰਟ ਮੁਤਾਬਕ ਕਿਸੇ ਗੱਲਬਾਤ ਲਈ ਸ਼ਿਵਲਾਲ ਡੋਡਾ ਦੇ ਕਰਿੰਦੇ ਹੈਰੀ ਨੇ ਭੀਮ ਨੂੰ ਫੋਨ ਕੀਤਾ। 11 ਤਰੀਕ ਨੂੰ ਗੁਰਜੰਟ ਨੂੰ ਨਾਲ ਲੈ ਕੇ ਭੀਮ ਫਾਰਮ ਹਾਊਸ ਪਹੁੰਚਿਆ। ਫਾਰਮ ਹਾਊਸ ਦਾ ਮੇਨ ਗੇਟ ਬੰਦ ਹੁੰਦਿਆਂ ਹੀ ਤਕਰੀਬਨ 25 ਲੋਕਾਂ ਨੇ ਦੋਹਾਂ ਨੂੰ ਘੇਰਾ ਪਾ ਲਿਆ। ਉਸ ਤੋਂ ਬਾਅਦ ਦੋ ਇਨਸਾਨਾਂ ਨਾਲ ਕਸਾਈਆਂ ਵਰਗਾ ਜੋ ਵਤੀਰਾ ਹੋਇਆ, ਉਸ ਦੀ ਗਵਾਹੀ ਗੁਰਜੰਟ ਖੁਦ ਭਰ ਰਿਹਾ।
ਜਦੋਂ ਸਾਡੀ ਗੱਡੀ ਅਸੀਂ ਲਾਈ ਤੇ ਉਤਰੇ ਦੇ ਨਾਲ ਦੀ ਨਾਲ ਇਹਨਾਂ ਨੇ ਮੇਨ ਗੇਟ ਬੰਦ ਕਰ ਲਿਆ, ਛੋਟਾ ਗੇਟ ਖੁੱਲ੍ਹਾ ਰਹਿ ਗਿਆ। ਮੇਨ ਗੇਟ ਬੰਦ, ਛੋਟਾ ਗੇਟ ਖੁੱਲ੍ਹਾ ਸੀਗਾ ਜੀ। ਇੱਧਰੋਂ ਇਹਨਾਂ ਦੇ ਸਰਵੈਂਟ ਕੁਆਟਰਾਂ ਦੇ ਵਿੱਚੋਂ ਭੱਜ ਕੇ ਮੇਰੇ ਹਿਸਾਬ ਨਾਲ 15-20 ਬੰਦੇ ਇੱਧਰੋਂ ਆਏ, ਜਿਨ੍ਹਾਂ ਦੇ ਹੱਥਾਂ 'ਚ ਮੀਟ ਵੱਢਣ ਵਾਲੇ, ਜਿਨ੍ਹਾਂ ਨਾਲ ਆਪਾਂ ਬੱਕਰੇ ਤੇ ਵੱਢਦੇ ਹਾਂ ਦੂਜੇ ਮੁਰਗੇ, ਉਹ ਕਸਾਈ ਜਿਹੜੇ ਕਰਦੇ ਕੰਮ, ਉਹ ਵਾਲੇ ਇਹਨਾਂ ਕੋਲ ਦਾਤਰ ਤੇ ਦੂਜੇ ਕਾਪੇ ਜਿਹੇ ਸੀ, ਲੰਬੇ ਲੰਬੇ ਜਿਹੇ। ਇਹਨਾਂ ਨੇ ਆ ਕੇ ਘੇਰਾ ਪਾ ਲਿਆ। ਉੱਧਰੋਂ ਹੈਰੀ ਨੇ ਆਵਾਜ਼ ਦਿੱਤੀ, ਕਹਿੰਦਾ ਜੀ ਅੱਜ ਆਏ ਸੂਤ, ਕਹਿੰਦਾ ਅੱਜ ਇਹਨੂੰ ਭੀਮ ਨੂੰ, ਕਹਿੰਦਾ ਅਮਿਤ ਜੀ ਦਾ ਹੁਕਮ ਆ, ਕਹਿੰਦਾ ਅਮਿਤ ਜੀ ਦਾ ਹੁਕਮ ਆ, ਇਹਨੂੰ ਭੀਮ ਨੂੰ ਸਬਕ ਸਿਖਾਉਣਾ ਆਪਣਾ ਕੰਮ ਛੱਡ ਕੇ ਜਾਣ ਦਾ, ਸਾਡੀ ਨੌਕਰੀ ਛੱਡ ਕੇ ਢਾਬਾ ਕਰਨ ਦਾ। ਇਸ ਤੋਂ ਬਾਅਦ ਇਹਦਾ ਹੱਥ ਪੈਰ ਵੱਢ ਦਿਓ ਤੇ ਇਹ ਕਿਸੇ ਕੰਮ ਦੇ ਲਾਇਕ ਨਾ ਰਵੇ। ਉਹ ਬਾਈ ਜੀ ਆਰਡਰ ਜਿਹਾ ਨਾਲ ਦੀ ਨਾਲ ਹੀ ਫੋਲੋ ਹੋ ਗਿਆ, ਉਹਨਾਂ ਨੇ ਤਾਂ ਲੰਮੇ ਪਾ ਲਏ ਜੀ ਦੋਵਾਂ ਨੇ। ਉਹ ਕਿਸੇ ਨੇ ਕਿਹਦੀ ਬਾਂਹ ਫੜੀ ਤੇ ਉਹਨੂੰ ਇੱਕ ਝਟਕਾਈ ਜਾਂਦਾ, ਕੋਈ ਕਿਹਦੀ ਬਾਂਹ ਝਟਕਾਈ ਜਾਂਦਾ ਜੀ। ਸਾਰਾ ਸੀਨ ਸਾਡੇ ਹੱਥ ਸਾਡੇ ਤੇ ਸੰਦ ਵੱਜੀ ਜਾਂਦੇ ਆ।
ਗੁਰਜੰਟ ਅਤੇ ਭੀਮ ਦੇ ਹੱਥ ਪੈਰ ਵੱਢੇ ਜਾ ਰਹੇ ਸਨ। ਅਚਾਨਕ ਉਸ ਦਾ ਭਰਾ ਤੇ ਮਾਮਾ ਫਾਰਮ ਹਾਊਸ ਤੇ ਕੋਈ ਕਾਗਜ਼ ਫੜਾਉਣ ਪਹੁੰਚੇ। ਛੋਟੇ ਦਰਵਾਜ਼ੇ ਰਾਹੀਂ ਅੰਦਰ ਦਾਖਲ ਹੋਏ ਤਾਂ ਦੋਹਾਂ ਦੀ ਵੱਢ ਟੁੱਕ ਹੁੰਦੀ ਦੇਖ ਰੌਲਾ ਪਾ ਦਿੱਤਾ। ਹਮਲਾਵਰ ਮੌਕਾ ਦੇਖ ਕੇ ਭੱਜਣ 'ਚ ਕਾਮਯਾਬ ਹੋ ਗਏ।
ਵਾਢਾ ਕਾਟੀ ਵਾਢਾ ਕਾਟੀ ਚੱਲ ਪਈ ਜੀ। ਉਹਨੇ ਨੂੰ ਜੀ ਇਹ ਕਾਗਜ਼ ਦੇਣ ਆ ਗਏ ਇਹਨਾਂ ਦੇ ਮੇਨ ਗੇਟ ਤੋਂ ਨਾ ਜੀ। ਇਹਨਾਂ ਨੇ ਵੇਖ ਲਿਆ ਵੀ ਇਹ ਕੀ ਕੰਮ ਚੱਲੀ ਜਾਂਦਾ, ਇਹ ਕਿਹੜੇ ਕੰਮ ਹੈ। ਇਹਨਾਂ ਨੇ ਜੀ ਸੜਕ ਤੇ ਬ੍ਰਦਰ ਮੇਰਾ ਰਾਣਾ ਤੇ ਮਾਮਾ ਭੋਲਾ, ਇਹਨਾਂ ਨੇ ਜੀ ਸੜਕ ਤੇ ਨਾ ਰੌਲਾ ਪਾਉਣਾ ਸ਼ੁਰੂ ਕਰਤਾ। ਹੁਣ ਉਹ ਮੇਨ ਰੋਡ ਹੈ ਜੀ, ਹਨੂੰਮਾਨਗੜ੍ਹ ਰੋਡ, ਤੇ ਉਹ ਡਰ ਗਏ ਜੀ, ਉਹ ਘਾਬਰ ਗਏ ਜੀ, ਉਹ ਹੋ ਗਏ ਇੱਧਰ ਖੇਤਾਂ ਵੱਲ ਨੂੰ। ਠੀਕ ਹੈ ਜੀ, ਉਹ ਭੱਜ ਗਏ ਸਾਨੂੰ ਉਵੇਂ ਹੀ ਮਰਿਆ ਛੱਡ ਕੇ। ਭੀਮ ਵੀ ਸਿਰ ਸੁੱਟ ਗਿਆ ਸੀ ਜੀ ਉੱਥੇ, ਜਦੋਂ ਇਹ ਸਾਰਾ ਕਾਂਡ ਹੋ ਗਿਆ ਮੈਂ ਵੀ ਉੱਥੇ ਸਿਰ ਸੁੱਟ ਗਿਆ ਜੀ। ਠੀਕ ਹੈ, ਮੈਨੂੰ ਚੁੱਕ ਕੇ ਲਿਆਏ, ਹੱਥ ਮੇਰਾ ਮੈਨੂੰ ਦਿਸ ਰਿਹਾ ਵੀ ਮੇਰਾ ਹੱਥ ਮੇਰੇ ਸਾਹਮਣੇ ਪਿਆ, ਮੇਰੀ ਬਾਹਾਂ ਉਂਗਲਾਂ ਕੰਬਣ ਦਈਆਂ, ਵਿੱਚੋਂ ਨਾੜਾਂ ਨਿਕਲ ਗਈਆਂ। ਸਰ ਪੁੱਛੋ ਹੀ ਨਾ।
ਪੈਰਾਂ ਤੇ ਨਹੀਂ ਖੜਾ ਹੋ ਸਕਦਾ ਮੈਂ।
ਗੁਰਜੰਟ ਅਤੇ ਭੀਮ ਨੂੰ ਅਬੋਹਰ ਹਸਪਤਾਲ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ। ਜ਼ਿਆਦਾ ਖੂਨ ਵਗਣ ਕਾਰਨ ਭੀਮ ਦੀ ਮੌਤ ਹੋ ਗਈ, ਗੁਰਜੰਟ ਦੀ ਜਾਨ ਬਚ ਗਈ। ਦਰਅਸਲ ਇਲਜ਼ਾਮ ਨੇ ਕਿ ਭੀਮ ਟਾਂਕ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਅਤੇ ਉਸਦੇ ਭਤੀਜੇ ਅਮਿਤ ਡੋਡਾ ਲਈ ਕੰਮ ਕਰਦਾ ਸੀ। ਕੁਝ ਦੇਰ ਪਹਿਲਾਂ ਕੰਮ ਛੱਡ ਕੇ ਆਪਣਾ ਢਾਬਾ ਖੋਲ੍ਹ ਲਿਆ। ਇਸੇ ਗੱਲ ਤੋਂ ਰੇੜਕਾ ਵਧਿਆ, ਜਿਸ ਨੇ ਭੀਮ ਦੀ ਜਾਨ ਲੈ ਲਈ। ਗੁਰਜੰਟ ਮੁਤਾਬਕ ਸ਼ਿਵਲਾਲ ਅਤੇ ਅਮਿਤ ਡੋਡਾ ਦੇ ਰਸੂਖ ਤੋਂ ਸਾਰੇ ਵਾਕਿਫ ਨੇ। ਉਸ ਦੀ ਜਾਨ ਤਾਂ ਬਚ ਗਈ, ਪਰ ਖਤਰਾ ਟਲਿਆ ਨਹੀਂ। ਗੁਰਜੰਟ ਮੁਤਾਬਕ ਜੇਕਰ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ ਤਾਂ ਸ਼ਿਵਲਾਲ ਅਤੇ ਅਮਿਤ ਡੋਡਾ ਜ਼ਿੰਮੇਵਾਰ ਹੋਣਗੇ।
ਸ਼ਿਵਲਾਲ ਡੋਡਾ, ਅਮਿਤ ਡੋਡਾ, ਇਹਨਾਂ ਨਾਲ ਸਾਡਾ ਕੋਈ ਲੇਵਲ ਨਹੀਂ ਹੈਗਾ ਕਿਸ ਤਰ੍ਹਾਂ ਦਾ। ਮੈਨੂੰ ਇਹ ਲੱਗੀ ਜਾਂਦਾ ਜਿਹੜੀ ਮੇਰੀ ਜ਼ਿੰਦਗੀ ਬਚ ਗਈ ਹੈ, ਇਹਨਾਂ ਨੇ ਵੀ ਨਹੀਂ ਰਹਿਣ ਦੇਣੀ। 101% ਮੈਨੂੰ ਯਕੀਨ ਹੈ, ਮੈਂ ਲਿਖ ਕੇ ਦੇ ਦਿੰਦਾ। ਤੇ ਉਹਦਾ ਜ਼ਿੰਮੇਵਾਰ ਸ਼ਿਵਲਾਲ ਡੋਡਾ ਤੇ ਅਮਿਤ ਡੋਡਾ ਹੋਊਗਾ ਸਰ, ਤੀਜਾ ਪਰਸਨ ਨਹੀਂ ਹੋਊਗਾ ਉਹਦਾ।